ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਮੇਰੇ ਚੈਨਲ Cooking of Punjab ਤੇ ਸਵਾਗਤ ਆ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਨਵੇਂ ਸਾਲ ਲਈ ਸਪੈਸ਼ਲ ਆਲੂ, ਪਿਆਜ਼ ਤੇ ਪਾਲਕ ਦੇ ਪਕੌੜਿਆਂ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਮੇਰੇ ਵੱਲੋਂ। ਇਹ ਨਵਾਂ ਸਾਲ ਤੁਹਾਡੇ ਲਈ ਖੁਸ਼ੀਆਂ, ਖੇੜੇ ਤੇ ਤੰਦਰੁਸਤੀ ਲੈ ਕੇ ਆਵੇ। ਇੱਧਰ ਮੈਂ ਪਕੌੜੇ ਬਣਾਉਣ ਲਈ ਪਹਿਲਾਂ ਹੀ ਸਾਰਾ ਸਮਾਨ ਕੱਟ ਕੇ ਰੱਖ ਲਿਆ ਸੀ। ਅੱਧੀ ਗੁੱਛੀ ਮੈਂ ਪਾਲਕ ਦੀ ਲੈ ਲਈ ਸੀ। ਪਾਲਕ ਨੂੰ ਮੈਂ ਬਰੀਕ ਬਰੀਕ ਕੱਟ ਕੇ ਚੰਗੀ ਤਰ੍ਹਾਂ ਧੋ ਕੇ ਰੱਖ ਦਿੱਤਾ ਸੀ। ਅੱਧਾ ਕਿਲੋ ਮੈਂ ਆਲੂ ਲੈ ਲਏ ਸੀ। ਆਲੂ ਮੈਂ ਛੋਟੇ ਸਾਈਜ਼ ਦਿਆਂ ਨੂੰ ਵੀ ਲੰਬੇ ਪੀਸਾਂ ਵਿੱਚ ਕੱਟ ਲਿਆ ਸੀ। ਪਾਣੀ ਵਿੱਚ ਪਾ ਕੇ ਰੱਖ ਦਿੱਤਾ ਸੀ ਤਾਂ ਜੋ ਆਲੂ ਆਪਣੇ ਕਾਲੇ ਨਾ ਹੋਣ। ਇੱਧਰ ਮੈਂ ਛੇ ਸੱਤ ਮੀਡੀਅਮ ਸਾਈਜ਼ ਦੇ ਪਿਆਜ਼ਾਂ ਨੂੰ ਵੀ ਲੰਬੇ ਪੀਸਾਂ ਵਿੱਚ ਕੱਟ ਲਿਆ ਸੀ। ਮੈਂ ਸਾਰਾ ਸਮਾਨ ਪਹਿਲਾਂ ਹੀ ਕੱਟ ਕੇ ਰੱਖ ਲਿਆ ਸੀ ਤਾਂ ਜੋ ਵੀਡੀਓ ਜ਼ਿਆਦਾ ਲੰਬੀ ਨਾ ਹੋਵੇ। ਮੈਂ ਚੰਗੀ ਤਰ੍ਹਾਂ ਸਾਰੇ ਸਮਾਨ ਨੂੰ ਧੋ ਕੇ ਕੱਟ ਕੇ ਰੱਖ ਦਿੱਤਾ ਸੀ। ਹੁਣ ਮੈਂ ਮਸਾਲੇ ਲਈ ਇੱਧਰ ਛੇ ਸੱਤ ਹਰੀਆਂ ਮਿਰਚਾਂ, ਇੱਕ ਇੰਚ ਅਦਰਕ ਦਾ ਟੁਕੜਾ, ਛੇ ਸੱਤ ਮੈਂ ਲਸਣ ਦੀਆਂ ਕਲੀਆਂ ਲੈ ਲਈਆਂ। ਤੁਸੀਂ ਮਿਰਚ ਆਪਣੇ ਹਿਸਾਬ ਨਾਲ ਵੱਧ ਘੱਟ ਲੈ ਸਕਦੇ ਹੋ। ਹੁਣ ਮੈਂ ਇੱਕ ਖੁੱਲ੍ਹਾ ਡੋਂਗਾ ਲੈ ਲਿਆ, ਇਸ ਵਿੱਚ ਸਾਰੀ ਪਾਲਕ ਪਾ ਦੇਵਾਂਗੇ। ਪਾਲਕ ਦਾ ਮੈਂ ਸਾਰਾ ਪਾਣੀ ਨਿਚੋੜ ਦਿੱਤਾ ਸੀ। ਹੁਣ ਇਸ ਵਿੱਚ ਨਾਲ ਹੀ ਕੱਟੇ ਹੋਏ ਪਿਆਜ਼ ਪਾ ਦੇਵਾਂਗੇ। ਤੁਸੀਂ ਪਕੌੜਿਆਂ ਵਿੱਚ ਪਿਆਜ਼, ਆਲੂ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਜਿੰਨੇ ਤੁਸੀਂ ਪਕੌੜੇ ਬਣਾਉਣੇ ਹਨ। ਹੁਣ ਇਸ ਵਿੱਚ ਨਾਲ ਹੀ ਆਲੂ ਪਾ ਦੇਵਾਂਗੇ। ਇੱਕ ਚਮਚ ਇਸ ਵਿੱਚ ਜੀਰੇ ਦਾ ਪਾਵਾਂਗੇ। ਹੁਣ ਇਸ ਵਿੱਚ ਮੈਂ ਚਮਚ ਦਾ ਚੌਥਾ ਹਿੱਸਾ ਅਜਵਾਇਣ ਪਾਵਾਂਗੇ। ਅਜਵਾਇਣ ਦਾ ਫਲੇਵਰ ਪਕੌੜਿਆਂ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਇਹ ਹਾਜ਼ਮੇ ਵਾਸਤੇ ਵੀ ਬਹੁਤ ਹੀ ਵਧੀਆ ਹੁੰਦੀ ਹੈ। ਤੁਸੀਂ ਅਜਵਾਇਣ ਜ਼ਰੂਰ ਪਾਇਓ ਪਕੌੜਿਆਂ ਵਿੱਚ। ਹੁਣ ਇਸ ਵਿੱਚ ਨਾਲ ਹੀ ਟੇਸਟ ਦੇ ਅਕੋਰਡਿੰਗ ਨਮਕ ਐਡ ਕਰਾਂਗੇ। ਡੇਢ ਚਮਚ ਮੈਂ ਇਸ ਵਿੱਚ ਨਮਕ ਦਾ ਪਾਵਾਂਗੇ। ਹੁਣ ਨਮਕ ਪਾ ਕੇ ਚੰਗੀ ਤਰ੍ਹਾਂ ਸਾਰਿਆਂ ਵਿੱਚ ਇਸ ਨੂੰ ਮਿਲਾ ਦੇਵਾਂਗੇ ਤਾਂ ਜੋ ਪਾਲਕ ਆਪਣਾ ਪਾਣੀ ਛੱਡ ਦੇਵੇ ਅਤੇ ਪਿਆਜ਼ ਵੀ ਚੰਗੀ ਤਰ੍ਹਾਂ ਪਾਣੀ ਛੱਡ ਦੇਣ। ਇਸ ਨੂੰ ਮੈਂ ਪੰਜ ਮਿੰਟ ਇਸੇ ਤਰ੍ਹਾਂ ਰੱਖ ਦੇਵਾਂਗੀ। ਪੰਜ ਮਿੰਟ ਹੋ ਗਏ ਸੀ ਮਿਸ਼ਰਣ ਨੂੰ ਰੱਖੇ ਨੂੰ ਮਿਲਾ ਕੇ। ਹੁਣ ਇਸ ਵਿੱਚ ਬੇਸਣ ਐਡ ਕਰ ਦੇਵਾਂਗੇ। ਬੇਸਣ ਪਹਿਲਾਂ ਮੈਂ ਇਸ ਵਿੱਚ ਡੇਢ ਕੌਲੀ ਪਾਵਾਂਗੇ। ਇਸ ਨੂੰ ਮੈਂ ਚੰਗੀ ਤਰ੍ਹਾਂ ਛਾਣ ਲਿਆ ਸੀ ਬੇਸਣ ਨੂੰ। ਤੁਸੀਂ ਬੇਸਣ ਇਸ ਵਿੱਚ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਬੇਸਣ ਮੈਂ ਬਾਅਦ ਵਿੱਚ ਪਾ ਲਵਾਂਗੀ ਜੇ ਲੋੜ ਪਈ। ਹੁਣ ਇਸ ਵਿੱਚ ਮੈਂ ਕੁੱਟਿਆ ਹੈ ਅਦਰਕ, ਲਸਣ ਅਤੇ ਹਰੀ ਮਿਰਚ ਦਾ ਪੇਸਟ ਪਾਵਾਂਗੇ। ਇਸ ਨੂੰ ਮੈਂ ਕੁੰਡੀ 'ਚ ਦਰਦਰਾ ਜਿਹਾ ਕੁੱਟ ਲਿਆ ਸੀ। ਕੁੱਟ ਕੇ ਫਲੇਵਰ ਅਦਰਕ ਲਸਣ ਦਾ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਇਸ ਵਿੱਚ ਇੱਕ ਚਮਚ ਹਲਦੀ ਦਾ ਪਾਵਾਂਗੇ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ ਦਾ ਪਾਵਾਂਗੇ, ਅੱਧਾ ਚਮਚ ਇਸ ਵਿੱਚ ਮੈਂ ਗਰਮ ਮਸਾਲੇ ਦਾ ਪਾਵਾਂਗੇ। ਤੁਸੀਂ ਕੋਈ ਵੀ ਮਸਾਲੇ ਲੈ ਸਕਦੇ ਹੋ ਪਕੌੜਿਆਂ ਦਾ ਹੋਰ ਵੀ ਫਲੇਵਰ ਵਧੀਆ ਲਿਆਉਣ ਲਈ। ਹੁਣ ਇਸ ਵਿੱਚ ਮੈਂ ਇੱਕ ਚਮਚ ਸੁੱਕੇ ਧਨੀਆ ਨੂੰ ਦਰਦਰਾ ਜਿਹਾ ਕੁੱਟ ਲਿਆ ਸੀ। ਇਸ ਦਾ ਫਲੇਵਰ ਪਕੌੜਿਆਂ ਵਿੱਚ ਬਹੁਤ ਹੀ ਵਧੀਆ ਹੁੰਦਾ ਹੈ। ਤੁਸੀਂ ਇਹ ਜ਼ਰੂਰ ਪਾਇਓ।
ਹੁਣ ਇਸ ਵਿੱਚ ਅੱਧਾ ਚਮਚ ਮੈਂ ਕਾਲੇ ਨਮਕ ਦਾ ਪਾ ਦਿੱਤਾ। ਕਾਲਾ ਨਮਕ ਦਾ ਟੇਸਟ ਪਕੌੜਿਆਂ ਵਿੱਚ ਬਹੁਤ ਹੀ ਵਧੀਆ ਆਉਂਦਾ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਮੈਂ ਪਹਿਲਾਂ ਮਿਲਾ ਲਵਾਂਗੀ। ਹਾਲੇ ਇਸ ਵਿੱਚ ਪਾਣੀ ਬਿਲਕੁਲ ਵੀ ਯੂਜ਼ ਨਹੀਂ ਕਰਨਾ, ਕਿਉਂਕਿ ਨਮਕ ਪਾਉਣ ਨਾਲ ਪਿਆਜ਼ ਪਾਲਕ ਆਪਣਾ ਪਾਣੀ ਛੱਡ ਦਿੰਦੇ ਹਨ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਮਿਲਾ ਲਿਆ ਸੀ। ਮੈਨੂੰ ਬੇਸਣ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਸੀ, ਇਸ ਲਈ ਮੈਂ ਬੇਸਣ ਹੋਰ ਐਡ ਕਰ ਲਵਾਂਗੇ। ਮੈਂ ਪੌਣੀ ਕੌਲੀ ਇਸ ਵਿੱਚ ਬੇਸਣ ਦੀ ਪਾ ਦਿੱਤੀ। ਹੁਣ ਚੰਗੀ ਤਰ੍ਹਾਂ ਬੇਸਣ ਨੂੰ ਇਸ ਵਿੱਚ ਮਿਲਾ ਲਵਾਂਗੇ ਤਾਂ ਜੋ ਆਲੂ ਪਿਆਜ਼ਾਂ ਵਿੱਚ ਚੰਗੀ ਤਰ੍ਹਾਂ ਬੇਸਣ ਲੱਗ ਜਾਵੇ। ਪਾਣੀ ਬੇਸ ਚੰਗੀ ਤਰ੍ਹਾਂ ਪਾਲਕ ਨੇ ਛੱਡ ਦਿੱਤਾ ਅਤੇ ਪਿਆਜ਼ਾਂ ਨੇ ਵੀ। ਮੈਂ ਇਸ ਵਿੱਚ ਬਿਲਕੁਲ ਵੀ ਪਾਣੀ ਨਹੀਂ ਪਾਇਆ। ਮੈਂ ਸਾਰੇ ਮਿਸ਼ਰਣ ਨੂੰ ਚੰਗੀ ਤਰ੍ਹਾਂ ਮਿਲਾ ਲਿਆ ਸੀ। ਬੇਸਣ ਇਸ ਵਿੱਚ ਪਰਫੈਕਟ ਹੈ। ਮੈਂ ਇਸ ਨੂੰ ਪੰਜ ਮਿੰਟ ਲਈ ਰੱਖ ਦੇਵਾਂਗੀ। ਪੰਜ ਮਿੰਟ ਹੋ ਗਏ ਸੀ, ਪਾਲਕ ਆਲੂ ਪਿਆਜ਼ਾਂ ਨੇ ਆਪਣਾ ਪਾਣੀ ਛੱਡ ਦਿੱਤਾ। ਹੁਣ ਇਸ ਵਿੱਚ ਮੈਂ ਅੱਧਾ ਚਮਚ ਬੇਕਿੰਗ ਪਾਊਡਰ ਦਾ ਪਾਵਾਂਗੀ। ਇਸ ਨਾਲ ਪਕੌੜੇ ਆਪਣੇ ਬਹੁਤ ਹੀ ਕ੍ਰਿਸਪੀ ਬਣ ਕੇ ਤਿਆਰ ਹੁੰਦੇ ਹਨ ਅਤੇ ਅੰਦਰ ਤੱਕ ਪੱਕ ਜਾਂਦੇ ਹਨ। ਹੁਣ ਚੰਗੀ ਤਰ੍ਹਾਂ ਇਸ ਨੂੰ ਬੈਟਰ ਵਿੱਚ ਮਿਲਾ ਦੇਵਾਂਗੇ। ਹੁਣ ਮੈਂ ਚੰਗੀ ਤਰ੍ਹਾਂ ਇਸ ਵਿੱਚ ਬੇਕਿੰਗ ਪਾਊਡਰ ਨੂੰ ਮਿਲਾ ਦਿੱਤਾ। ਇੱਧਰ ਮੈਂ ਗੈਸ 'ਤੇ ਤੇਲ ਗਰਮ ਹੋਣ ਲਈ ਰੱਖ ਦਿੱਤਾ ਸੀ। ਮੈਂ ਸਰ੍ਹੋਂ ਦਾ ਤੇਲ ਲਿਆ ਹੈ, ਤੁਸੀਂ ਰਿਫਾਇੰਡ ਆਇਲ ਵੀ ਲੈ ਸਕਦੇ ਹੋ। ਸਰ੍ਹੋਂ ਦੇ ਤੇਲ ਵਿੱਚ ਪਕੌੜੇ ਬਹੁਤ ਹੀ ਵਧੀਆ ਬਣ ਕੇ ਤਿਆਰ ਹੁੰਦੇ ਹਨ। ਹੁਣ ਤੇਲ ਨੂੰ ਮੀਡੀਅਮ ਤੋਂ ਹਾਈ ਫਲੇਮ 'ਤੇ ਮੈਂ ਗਰਮ ਕਰ ਲਿਆ ਸੀ। ਤੇਲ ਦੀ ਸਾਰੀ ਕੜੱਤਣ ਨਿਕਲ ਗਈ। ਹੁਣ ਪਕੌੜਿਆਂ ਵਾਲਾ ਥੋੜ੍ਹਾ ਜਿਹਾ ਬੈਟਰ ਇਸ ਵਿੱਚ ਪਾ ਕੇ ਦੇਖਾਂਗੇ। ਇਹ ਤੈਰ ਕੇ ਉੱਪਰ ਆ ਗਿਆ। ਤੇਲ ਦਾ ਟੈਂਪਰੇਚਰ ਬਿਲਕੁਲ ਸਹੀ ਹੈ। ਹੁਣ ਮੈਂ ਗੈਸ ਦੀ ਫਲੇਮ ਨੂੰ ਮੀਡੀਅਮ ਕਰ ਦਿੱਤਾ। ਮੀਡੀਅਮ ਫਲੇਮ 'ਤੇ ਹੀ ਪਕੌੜਿਆਂ ਨੂੰ ਫਰਾਈ ਕਰਾਂਗੇ। ਇੱਧਰ ਆਪਣਾ ਬੈਟਰ ਵੀ ਚੰਗੀ ਤਰ੍ਹਾਂ ਸੈੱਟ ਹੋ ਗਿਆ ਸੀ। ਹੁਣ ਥੋੜ੍ਹਾ ਥੋੜ੍ਹਾ ਪਕੌੜਿਆਂ ਵਾਲਾ ਬੈਟਰ ਲੈ ਕੇ ਇਸ ਵਿੱਚ ਫਰਾਈ ਕਰ ਲਵਾਂਗੇ ਪਕੌੜੇ। ਜਿੰਨਾ ਤੇਲ ਮੈਂ ਲਿਆ ਹੈ, ਉਸ ਦੇ ਹਿਸਾਬ ਨਾਲ ਇਸ ਵਿੱਚ ਪਕੌੜੇ ਫਰਾਈ ਕਰਾਂਗੇ। ਮੈਂ ਛੋਟੇ ਛੋਟੇ ਹੀ ਪਕੌੜੇ ਪਾਵਾਂਗੀ ਤਾਂ ਜੋ ਪਕੌੜੇ ਆਪਣੇ ਚੰਗੀ ਤਰ੍ਹਾਂ ਅੰਦਰ ਤੱਕ ਪੱਕ ਜਾਣ। ਜੇਕਰ ਜ਼ਿਆਦਾ ਵੱਡੇ ਪਕੌੜੇ ਪਾ ਦੇਵਾਂਗੇ ਤਾਂ ਵਿੱਚੋਂ ਕਈ ਵਾਰ ਕੱਚੇ ਰਹਿ ਜਾਂਦੇ ਹਨ। ਗੈਸ ਦੀ ਫਲੇਮ ਮੈਂ ਮੀਡੀਅਮ ਹੀ ਰੱਖੀ ਹੈ। ਮੀਡੀਅਮ ਫਲੇਮ 'ਤੇ ਚੰਗੀ ਤਰ੍ਹਾਂ ਸਾਰੇ ਪਕੌੜੇ ਪਾ ਕੇ ਇਸ ਨੂੰ ਮੈਂ ਫਰਾਈ ਕਰ ਲਵਾਂਗੀ। ਹੁਣ ਮੈਂ ਪਕੌੜਿਆਂ ਨੂੰ ਦੋ ਕੁ ਮਿੰਟ ਹੋ ਗਏ ਸੀ, ਇਸ ਦਾ ਕਲਰ ਲਾਈਟ ਜਿਹਾ ਗੋਲਡਨ ਆ ਗਿਆ। ਹੁਣ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਇਸ ਦਾ ਲਾਈਟ ਜਿਹਾ ਗੋਲਡਨ ਕਲਰ ਕਰ ਲਵਾਂਗੇ। ਹੁਣ ਪਕੌੜਿਆਂ ਨੂੰ ਮੈਂ ਤਿੰਨ ਤੋਂ ਚਾਰ ਮਿੰਟ ਹੋ ਗਏ ਸੀ ਫਰਾਈ ਕਰਦੇ ਨੂੰ। ਮੀਡੀਅਮ ਫਲੇਮ 'ਤੇ ਪਕੌੜਿਆਂ ਦਾ ਬਹੁਤ ਹੀ ਵਧੀਆ ਕਲਰ ਆਇਆ ਹੈ। ਕ੍ਰਿਸਪੀ ਜਿਹੇ ਬਣ ਕੇ ਪਕੌੜੇ ਆਪਣੇ ਤਿਆਰ ਹੋਏ ਨੇ। ਹੁਣ ਇਸ ਦਾ ਸਾਰਾ ਐਕਸਟਰਾ ਆਇਲ ਨਿਚੋੜ ਕੇ ਇਸ ਨੂੰ ਟਿਸ਼ੂ ਪੇਪਰ 'ਤੇ ਕੱਢ ਲਵਾਂਗੇ ਤਾਂ ਜੋ ਇਸ ਦਾ ਸਾਰਾ ਐਕਸਟਰਾ ਆਇਲ ਨਿਚੜ ਜਾਵੇ। ਇਸੇ ਤਰ੍ਹਾਂ ਮੈਂ ਦੂਸਰਾ ਬੈਚ ਵੀ ਪਕੌੜਿਆਂ ਦਾ ਫਰਾਈ ਕਰ ਲਵਾਂਗੀ। ਪਕੌੜਿਆਂ ਦੇ ਬੈਟਰ ਨੇ ਥੋੜ੍ਹਾ ਜਿਹਾ ਪਾਣੀ ਛੱਡ ਦਿੱਤਾ, ਕਿਉਂਕਿ ਨਮਕ ਪਾਉਣ ਨਾਲ ਇਹ ਪਾਣੀ ਛੱਡ ਦਿੰਦੇ ਹਨ। ਮੈਂ ਇਸ ਵਿੱਚ ਤਾਂ ਹੀ ਬਿਲਕੁਲ ਵੀ ਪਾਣੀ ਨਹੀਂ ਸੀ ਯੂਜ਼ ਕਰਿਆ।
ਹੁਣ ਇਹ ਪਰਫੈਕਟ ਬੈਟਰ ਆਪਣਾ, ਹੁਣ ਇਸ ਦੇ ਛੋਟੇ ਛੋਟੇ ਪਕੌੜੇ ਫਰਾਈ ਕਰ ਲਵਾਂਗੇ। ਜਿੰਨਾ ਤੇਲ ਹੈ ਉਸ ਦੇ ਹਿਸਾਬ ਨਾਲ ਮੈਂ ਇਸ ਵਿੱਚ ਦਸ ਤੋਂ ਬਾਰਾਂ ਪਕੌੜੇ ਫਰਾਈ ਕਰ ਰਹੀ ਹਾਂ। ਹੁਣ ਮੈਂ ਚੰਗੀ ਤਰ੍ਹਾਂ ਇਸ ਨੂੰ ਵੀ ਇੱਕ ਡੇਢ ਮਿੰਟ ਲਈ ਨੀਚੇ ਤੋਂ ਗੋਲਡਨ ਜੇ ਕ੍ਰਿਸਪੀ ਕਰ ਲਵਾਂਗੇ। ਪਕੌੜਿਆਂ ਦਾ ਕਲਰ ਥੋੜ੍ਹਾ ਜਿਹਾ ਗੋਲਡਨ ਜਿਹਾ ਹੀ ਵਧੀਆ ਲੱਗਦਾ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਵੀ ਮੈਂ ਦੋ ਕੁ ਮਿੰਟ ਲਈ ਨੀਚੇ ਤੋਂ ਫਰਾਈ ਕਰ ਲਿਆ। ਹੁਣ ਇਸ ਦੀ ਸਾਈਡ ਚੇਂਜ ਕਰਕੇ ਇਸ ਨੂੰ ਦੂਸਰੀ ਸਾਈਡ ਤੋਂ ਵੀ ਚੰਗੀ ਤਰ੍ਹਾਂ ਫਰਾਈ ਕਰ ਲਵਾਂਗੇ। ਗੈਸ ਦੀ ਫਲੇਮ ਮੀਡੀਅਮ ਹੀ ਰੱਖਣੀ ਆ। ਮੀਡੀਅਮ ਫਲੇਮ ਤੇ ਇਸ ਨੂੰ ਚੰਗੀ ਤਰ੍ਹਾਂ ਫਰਾਈ ਕਰਾਂਗੇ। ਜੇਕਰ ਤੁਸੀਂ ਹਾਈ ਕਰ ਦੇਵੋਗੇ ਤਾਂ ਉੱਪਰ ਤੋਂ ਤਾਂ ਪਕੌੜੇ ਪੱਕ ਜਾਣਗੇ, ਤਾਂ ਵਿੱਚੋਂ ਕਈ ਵਾਰ ਕੱਚੇ ਰਹਿ ਜਾਂਦੇ ਹਨ। ਹੁਣ ਮੈਂ ਇਸ ਦਾ ਬਹੁਤ ਹੀ ਵਧੀਆ ਕਲਰ ਪਕੌੜਿਆਂ ਦਾ ਆ ਗਿਆ। ਹੁਣ ਇਸ ਦਾ ਸਾਰਾ ਤੇਲ ਨਿਚੋੜ ਕੇ ਇਸ ਨੂੰ ਵੀ ਟਿਸ਼ੂ ਪੇਪਰ ਤੇ ਕੱਢ ਲਵਾਂਗੇ। ਇਸੇ ਤਰ੍ਹਾਂ ਸਾਰੇ ਪਕੌੜੇ ਬਣਾ ਕੇ ਫਰਾਈ ਕਰਾਂਗੇ। ਸਾਰੇ ਪਕੌੜੇ ਮੈਂ ਬਣਾ ਲਏ ਸੀ। ਪਕੌੜੇ ਆਪਣੇ ਬਹੁਤ ਹੀ ਵਧੀਆ ਕ੍ਰਿਸਪੀ ਜਿਹੇ ਬਣ ਕੇ ਤਿਆਰ ਹੋਏ ਸੀ। ਇਹ ਅੰਦਰ ਤੱਕ ਪੂਰੇ ਪੱਕ ਚੁੱਕੇ ਹਨ। ਆਲੂ ਪਿਆਜ਼ ਇਸ ਵਿੱਚ ਚੰਗੀ ਤਰ੍ਹਾਂ ਪੱਕ ਗਏ ਹਨ। ਮੈਂ ਗਰਮਾ ਗਰਮ ਪਕੌੜਿਆਂ ਨੂੰ ਸਰਵ ਕਰ ਲਵਾਂਗੇ। ਮੈਂ ਪਕੌੜਿਆਂ ਨੂੰ ਇੱਕ ਪਲੇਟ ਵਿੱਚ ਸਰਵ ਕਰ ਲਿਆ ਸੀ। ਨਾਲ ਹੀ ਟਮਾਟੋ ਕੈਚਅਪ ਤੇ ਧਨੀਏ ਪੁਦੀਨੇ ਦੀ ਚਟਨੀ ਲਈ ਆ। ਤੁਸੀਂ ਗਰਮਾ ਗਰਮ ਪਕੌੜੇ ਚਾਹ ਨਾਲ ਖਾ ਸਕਦੇ ਹੋ। ਜੇਕਰ ਤੁਹਾਨੂੰ ਮੇਰੇ ਆਲੂ ਪਾਲਕ ਪਿਆਜ਼ ਦੇ ਪਕੌੜੇ ਦੀ ਰੈਸਪੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।